ਸਿਆਸਤ ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਆ। ਜਿਮਨੀ ਚੋਣਾਂ ਦੇ ਵਿੱਚ ਬਰਨਾਲਾ ਸੀਟ ਜਿੱਤਣ ਤੋਂ ਬਾਅਦ ਕਾਂਗਰਸ ਦੇ ਹੌਸਲੇ ਕਾਫੀ ਬੁਲੰਦ ਨਜ਼ਰ ਆ ਰਹੇ ਨੇ ਤੇ ਦੋ ਹਜ਼ਾਰ ਸਤਾਈ ਦੀਆਂ ਤਿਆਰੀਆਂ ਦੇ ਵਿੱਚ ਜੁਟ ਚੁੱਕੇ ਨੇ। ਦੋ ਹਜ਼ਾਰ ਸਤਾਈ ਦੇ ਵਿੱਚ ਆਉਣ ਵਾਲੀਆਂ ਵਿਧਾਨ ਸਭਾ ਦੇ ਵਿੱਚ ਕਾਂਗਰਸ ਕਹਿੰਦੇ ਅਸੀਂ ਬਾਜੀ ਮਾਰਾਂਗੇ, ਜਿਸ ਦੇ ਚੱਲਦਿਆਂ ਹੁਣ ਤਿਆਰੀਆਂ ਜ਼ੋਰਾਂ ਤੇ ਨੇ ਤੇ ਅਹੁਦੇਦਾਰੀਆਂ ਦਿੱਤੀਆਂ ਜਾ ਰਹੀਆਂ ਨੇ, ਨਵੇਂ-ਨਵੇਂ ਚਿਹਰੇ ਵੀ ਸ਼ਾਮਲ ਹੋ ਰਹੇ ਨੇ। ਗੱਲ ਲੁਧਿਆਣਾ ਦੱਖਣੀ ਦੀ ਕੀਤੀ ਜਾਵੇ, ਲੁਧਿਆਣਾ ਦੱਖਣੀ ਤੋਂ ਜਿਹੜੇ ਕੁਲਵੰਤ ਸਿੰਘ ਨੇ, ਜੋ ਕਿ ਸ਼ਹੀਦਾਂ ਦੇ ਪਰਿਵਾਰ ਦੇ ਵਿੱਚੋਂ ਨੇ, ਕੁਲਵੰਤ ਸਿੰਘ ਨੂੰ ਇੱਕ ਵੱਡੀ ਜ਼ਿੰਮੇਵਾਰੀ ਦਿੱਤੀ ਗਈ ਹੈ। ਓਬੀਸੀ ਵਿੰਗ ਦੇ ਵੱਲੋਂ ਕੁਲਵੰਤ ਸਿੰਘ ਨੂੰ ਸੈਕਟਰੀ ਲਗਾ ਦਿੱਤਾ ਗਿਆ। ਓਬੀਸੀ ਵਿੰਗ ਪੰਜਾਬ ਦਾ ਸੈਕਟਰੀ ਲਗਾ ਦਿੱਤਾ ਗਿਆ। ਕੁਲਵੰਤ ਸਿੰਘ ਪਿਛਲੇ ਸਮੇਂ ਤੋਂ ਜਿਹੜੇ ਨੇ ਥੋੜੇ ਠੀਕ ਨਹੀਂ ਚੱਲ ਰਹੇ ਸੀ, ਸਿਹਤ ਉਹਨਾਂ ਦੀ ਠੀਕ ਨਹੀਂ ਸੀ, ਤਾਂ ਹੁਣ ਕਹਿੰਦੇ ਸਿਹਤ ਵੀ ਉਹਨਾਂ ਦੀ ਠੀਕ ਹੋ ਚੁੱਕੀ ਹੈ, ਪਰ ਸਿਹਤ ਨਾ ਠੀਕ ਹੋਣ ਦੇ ਕਰਕੇ ਮੰਜੇ ਤੇ ਪਏ ਵੀ ਉਹ ਪਾਰਟੀ ਦੇ ਨਾਲ ਜੁੜੇ ਹੋਏ ਰਹੇ, ਪਾਰਟੀ ਦੀਆਂ ਗਤੀਵਿਧੀਆਂ ਦੇ ਵਿੱਚ ਰਹੇ, ਪਾਰਟੀ ਦੇ ਨਾਲ ਕੰਮ ਕਰਦੇ ਰਹੇ, ਪਾਰਟੀ ਦੇ ਮੋਢੇ ਨਾਲ ਮੋਢਾ ਜੋੜ ਕੇ ਖੜੇ ਰਹੇ, ਜਿਸ ਦੇ ਕਰਕੇ ਉਹਨਾਂ ਨੂੰ ਇਹ ਜ਼ਿੰਮੇਵਾਰੀ ਦਿੱਤੀ ਗਈ ਆ। ਤਾਂ ਕੁਲਵੰਤ ਸਿੰਘ ਕੌਣ ਨੇ? ਕੁਲਵੰਤ ਸਿੰਘ ਨੇ ਸ਼ਹੀਦ ਆਜਮ ਸਰਦਾਰ ਭਗਤ ਸਿੰਘ ਜੀ ਦੇ ਸਾਥੀ ਬਾਪੂ ਹਰਬੰਸ ਸਿੰਘ ਜੀ ਦੇ ਪੋਤੇ, ਜੋ ਕਿ ਹਜ਼ਾਰਾਂ ਸਾਥੀਆਂ ਦੇ ਸਮੇਤ ਹੁਣ ਕਾਂਗਰਸ ਦੇ ਵਿੱਚ ਸ਼ਾਮਲ ਹੋ ਚੁੱਕੇ ਨੇ। ਤੇ ਕਾਂਗਰਸ ਦੇ ਵਿੱਚ ਇਹ ਸ਼ਾਮਿਲ ਹੋਏ ਤਾਂ ਕਾਂਗਰਸ ਦਾ ਜਿਹੜਾ ਆ ਕੁਨਬਾ ਕਾਫੀ ਜ਼ਿਆਦਾ ਵਧਿਆ, ਕਾਂਗਰਸ ਨੂੰ ਕਾਫੀ ਜ਼ਿਆਦਾ ਬਲ ਮਿਲੇਗਾ, ਮਜ਼ਬੂਤੀ ਮਿਲੇਗੀ, ਕਿਉਂਕਿ ਜਿਹੜੇ ਦੇਸ਼ ਦੀ ਖਾਤਰ ਸ਼ਹੀਦੀਆਂ ਦੇ ਗਏ, ਜਿਹੜੇ ਦੇਸ਼ ਦੀ ਖਾਤਰ ਹੱਸ ਹੱਸ ਕੇ ਸੂਲੀ ਤੇ ਚੜ੍ਹ ਗਏ, ਉਹਨਾਂ ਦੇ ਪਰਿਵਾਰ ਹੁਣ ਕਾਂਗਰਸ ਦੇ ਵਿੱਚ ਸ਼ਾਮਲ ਹੋਣ ਲੱਗ ਪਏ, ਤਾਂ ਇਸ ਦੇ ਨਾਲ ਕਾਂਗਰਸ ਨੂੰ ਬਲ ਤਾਂ ਜ਼ਰੂਰ ਮਿਲੇਗਾ। ਤਾਂ ਹੁਣ ਇਹਨਾਂ ਨੂੰ ਸ਼ਾਮਿਲ ਕੀਤਾ ਗਿਆ ਪਾਰਟੀ ਦੇ ਵਿੱਚ। ਜੋ ਸ਼ਾਮਿਲ ਕਰਨ ਪਹੁੰਚੇ ਸੀ ਪਾਰਟੀ ਦੇ ਵਿੱਚ, ਉਹਨਾਂ ਨੇ ਕੀ ਕੁਝ ਕਿਹਾ, ਕਿਸ ਤਰੀਕੇ ਦੀ ਪਾਰਟੀ ਨੂੰ ਜਿਹੜੀ ਆ ਹੋਰ ਵੀ ਜ਼ਿਆਦਾ ਮਜ਼ਬੂਤੀ ਮਿਲੇਗੀ, ਤੁਹਾਨੂੰ ਉਹਨਾਂ ਦੀ ਜ਼ੁਬਾਨੀ ਸੁਣਾ ਦਿੰਦੇ ਆ। ਸਾਡੇ ਸਹਿਯੋਗੀ ਅਮਨ ਤੱਗੜ ਦੇ ਵੱਲੋਂ ਗੱਲਬਾਤ ਕੀਤੀ ਗਈ ਹੈ।
ਕਿ ਕਾਂਗਰਸ ਪਾਰਟੀ ਦੇ ਓਬੀਸੀ ਵਿੰਗ ਵੱਲੋਂ ਸਰਦਾਰ ਕੁਲਵੰਤ ਸਿੰਘ ਜੀ ਨੂੰ, ਜਿਹੜੇ ਕਿ ਸ਼ਹੀਦੀ ਪਰਿਵਾਰ ਨਾਲ ਤਾਲੁਕ ਰੱਖਦੇ ਹੈ, ਉਹਨਾਂ ਨੂੰ ਪੰਜਾਬ ਦਾ ਓਬੀਸੀ ਵਿੰਗ ਦਾ ਸੈਕਟਰੀ ਲਾਇਆ ਗਿਆ। ਮੈਨੂੰ ਇਸ ਗੱਲ ਦਾ ਮਾਣ ਹੈ ਕਿ ਇਹਨਾਂ ਦੇ ਭਾਵੇਂ ਐਕਸੀਡੈਂਟ 'ਚ ਸੱਟ ਲੱਗ ਗਈ ਸੀ, ਪਰ ਇਹ ਮੰਜੇ ਤੇ ਬੈਠੇ ਵੀ ਇਹਨਾਂ ਨੇ ਪਾਰਟੀ ਦਾ ਬਹੁਤ ਜ਼ਿਆਦਾ ਕੰਮ ਕੀਤਾ ਤੇ ਹੁਣ ਗੁਰੂ ਦੀ ਕਿਰਪਾ ਕਿ ਆ ਤੰਦਰੁਸਤ ਇਹਨਾਂ ਨੇ ਪੰਜ ਚਾਰ ਦਿਨ ਚ ਪਲਸਤਰ ਖੁੱਲ੍ਹ ਜਾਣਾ ਤੇ ਤੰਦਰੁਸਤ ਆ ਬਿਲਕੁਲ, ਤੇ ਪਾਰਟੀ ਦੀ ਚੜ੍ਹਦੀ ਕਲਾ ਲਈ ਇਹ ਕੰਮ ਕਰਨਗੇ। ਮੈਨੂੰ ਇਸ ਗੱਲ ਦਾ ਭਰੋਸਾ ਹੈ, ਕਿਉਂਕਿ ਇਹਨਾਂ ਨੇ ਹਮੇਸ਼ਾ ਪਾਰਟੀ ਦੀ ਚੜ੍ਹਦੀ ਕਲਾ ਲਈ ਹਮੇਸ਼ਾ ਆਪਣੀਆਂ ਗਤੀਵਿਧੀਆਂ, ਆਪਣੀ ਕਲਮ ਇਹਨਾਂ ਨੇ ਹਮੇਸ਼ਾ ਪਾਰਟੀ ਦੀ ਚੜ੍ਹਦੀ ਕਲਾ ਲਈ ਵਰਤੋਂ ਵਿੱਚ ਲਿਆਂਦੀ ਹੈ। ਤੇ ਹੁਣ ਵੀ ਸਾਨੂੰ ਸਾਰਿਆਂ ਨੂੰ ਕਲੇਰ ਸਾਹਿਬ ਆਏ ਹੈ, ਸਾਰਾ ਓਬੀਸੀ ਵਿੰਗ। ਅੱਜ ਮੈਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਹਲਕਾ ਦੱਖਣੀ ਵਿੱਚ ਸਾਰੀਆਂ ਭੈਣਾਂ, ਮਨਜੀਤ ਕੌਰ, ਪ੍ਰਧਾਨ ਸਾਹਿਬ, ਸਿੱਧੂ ਸਾਹਿਬ, ਸਾਰੇ ਮੇਰੇ ਭੈਣ ਭਰਾ ਅੱਜ ਸਰ ਕੁਲਵੰਤ ਸਿੰਘ ਨਾਲ ਖੁਸ਼ੀ ਦੇ ਪਲ ਅਸੀਂ ਸਾਂਝੇ ਕਰਨ ਲਈ ਆਏ ਹਾਂ। ਗੁਰੂ ਰਹਿਮਤ ਕਰੇ, ਸਰ ਕੁਲਵੰਤ ਸਿੰਘ ਜੀ ਸਿਹਤਯਾਬ ਹੋ ਕੇ ਆਪਣੀ ਡਿਊਟੀ ਨਿਭਾਉਣ ਦੇ ਕਾਬਿਲ ਹੋ ਜਾਣਗੇ ਦੋ ਚਾਰ ਦਿਨਾਂ 'ਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਅਸੀਂ ਸਾਰੇ ਜਿੰਨੀ ਵੀ ਸਾਡੀ ਟੀਮ ਆ, ਓਬੀਸੀ ਦੀ ਟੀਮ, ਕਾਂਗਰਸ ਪਾਰਟੀ ਦੀ ਟੀਮ, ਸਾਡੇ ਸੀਨੀਅਰ ਕੁਲਵਿੰਦਰ ਸਿੰਘ ਬੈਂਸ ਸੀ, ਅਸੀਂ ਇਹਨਾਂ ਦੇ ਅੱਗੇ ਬੇਨਤੀ ਵੀ ਕਰਨ ਆਏ ਆ ਔਰ ਇਹਨਾਂ ਦਾ ਹਾਲ ਚਾਲ ਵੀ ਪੁੱਛਣ ਆਏ ਆ ਅੱਜ ਵੀ ਜੇ ਜਲਦੀ ਜਲਦੀ ਠੀਕ ਹੋ ਜਾਣ। ਆਉਣ ਵਾਲੀ ਜਿਹੜੀ ਇਲੈਕਸ਼ਨ ਆ, ਸਾਡੇ ਨਾਲ ਮੋਢੇ ਤੇ ਮੋਢਾ ਜੋੜ ਕੇ ਖੜੇ ਹੋਣੇ ਇਹ। ਅਸੀਂ ਤਾਂ ਇਹੀ ਪਰਮਾਤਮਾ ਅੱਗੇ ਅਰਦਾਸ ਕਰਦੇ ਆ ਔਰ ਵਾਹਿਗੁਰੂ ਅੱਗੇ ਵੀ ਅਰਦਾਸ ਕਰਦੇ ਆ ਵੀ ਚਲੋ ਜਲਦੀ ਠੀਕ ਹੋ ਕੇ ਸਾਡੇ 'ਚ ਸ਼ਾਮਲ ਹੋ ਜਾਣ ਔਰ ਸਾਡੀ ਸਾਰੀ ਟੀਮ ਦਾ ਮਾਣ ਵਧਾਉਣ। Thank you.
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।